ਸੱਚੇ ਨਾਮ ਚਿਤ ਲਾਏਂਦਾ ਮਾਰੂ ਮਹੱਲਾ ਤੀਜਾ ਆਜ ਜਗਾਦ ਦਇਆਪਤ ਦਾਤਾ ਪੂਰੇ ਗੁਰ ਕੈ ਸ਼ਬਦ ਪੁਛਾਤਾ ਤੁਧਨੋ ਸੇਵਹਿ ਸੇ ਤੁਝ ਹੈ ਸਮਾਵਹਿ ਤੂੰ ਆਪੇ ਮੇਲ ਮਲਾਇਂਦਾ ਅਗਮ ਅਗੋਚਰ ਕੀਮਤ ਨਹੀਂ ਪਾਈ ਜੀ ਜੰਤ ਤੇਰੀ ਸਰਲਾਈ ਜਿਉ ਤੁਧ ਪਾਵੈ ਤਿਵੇਂ ਚਲਾਵਹਿ ਤੂੰ ਆਪੇ ਮਾਰਗ ਪਾਏਂਦਾ ਹੈ ਪੀ ਸਾਚਾ ਹਉਤੀ ਸੋਈ ਆਪੇ ਸਾਜੇ ਅਵਰਨਾ ਕੋਈ ਸਭਨਾ ਸਹਾਰ ਕਰੇ ਸੁਖ ਦਾਤਾ ਆਪੇ ਰਜ਼ਕ ਪਹੁੰਚਾਏਂਦਾ ਹਗਮ ਅਗੋਚਰ ਅਲੱਖ ਅਪਾਰਾ ਕੋਈ ਨਾ ਜਾਣੈ ਤੇਰਾ ਪਰਵਾਰਾ ਆਪਣਾ ਆਪ ਪਛਾਣੈ ਆਪੀ ਗੁਰਮਤਿ ਆਪ ਬੁਝਾਏਂਦਾ ਪਾਤਾਲ ਪੁਰੀਆਂ ਲੋ ਆਕਾਰਾ ਤਿਸ ਵਿੱਚ ਵਰਤੈ ਹੁਕਮ ਕਰਾਰਾ ਹੁਕਮੇ ਸਾਜੇ ਹੁਕਮੇ ਢਾਹੀ ਹੁਕਮੇ ਮੇਲ ਮਲਾਈਂਦਾ ਹੁਕਮੈ ਬੂਜੈ ਸੋ ਹੁਕਮ ਸਲਾਹੀ ਅਗਮ ਅਗੋ ਚਰਵੀ ਪਰਵਾਹੀ ਜੇ ਹੀ ਮਤ ਦੇਹੇ ਸੋ ਹੋਵੈ ਤੂੰ ਆਪੇ ਸ਼ਬਦ ਬੁਝਾਏਂਦਾ ਅੰਦੇ ਨੇ ਆਰਜਾ ਸਜਦੀ ਜਾਏ ਰਹਿਣ ਦਿਨ ਸੁਦੋਏ ਸਾਖੀ ਆਈ ਮਨ ਮੁਖੇ ਅੰਧ ਨਾ ਚੇਤੇ ਮੂੜਾ ਸਿਰ ਉਪਰ ਕਾਲ ਰੂ ਆਇਂਦਾ ਮਨ ਤਨ ਸੀਤਲ ਗੁਰ ਚਰਨੀ ਲਾਗਾ ਅੰਤਰ ਭਰਮ ਗਿਆ ਭਉ ਭਾਗਾ ਸਦਾ ਆਨੰਦ ਸੱਚੇ ਗੁਣ ਗਾਵਹਿ ਸੱਚ ਬਾਣੀ ਬੋਲਾਇਂਦਾ ਜਿਨ ਤੂੰ ਜਾਤਾ ਕਰਮ ਵਿਧਾਤਾ ਪੂਰੇ ਭਾਗ ਗੁਰ ਸ਼ਬਦ ਪਛਾਤਾ ਜਤ ਪਤ ਸੱਚ ਸੱਚਾ ਸੱਚ ਸੋਈ ਹਉ ਮੈਂ ਮਾਰ ਮਲਾਇਂਦਾ ਮਨ ਕਠੋਰ ਦੂਜੈ ਭਾਏ ਲਾਗਾ ਪਰਮੇ ਭੂਲਾ ਫਿਰੈ ਅਭਾਗਾ ਕਰਮ ਹੋਵੈ ਤਾਂ ਸਤ ਗੁਰ ਸੇਵੇ ਸਹਿਜ ਹੀ ਸੁਖ ਪਾਏਂਦਾ ਲੱਖ ਚੌਰਾਸੀ ਆਪੇ ਉਪਾਈ ਮਾਨਸ ਜਨਮ ਗੁਰ ਭਗਤ ਦਿਰੜਾਈ ਬਿਨ ਭਗਤੀ ਬਿਸਤਾ ਵਿੱਚ ਵਾਸਾ ਵਿਸਤਾ ਵਿੱਚ ਫਿਰ ਪਾਏਂਦਾ ਕਰਮ ਹੋਐ ਗੁਰ ਭਗਤ ਦਰੜਾਏ ਵਿਣ ਕਰਮਾ ਕਿਉ ਪਾਇਆ ਜਾਏ ਆਪੇ ਕਰੇ ਕਰਾਏ ਕਰਤਾ ਜਿਉ ਭਾਵੇਂ ਤਿਵੇਂ ਚਲਾਏਂਦਾ ਸਿਮਰਤ ਸਾਹਸਤੇ ਅੰਤ ਨ ਜਾਣੈ ਮੂਰਖ ਅੰਦਾ ਤਤ ਨ ਪਛਾਣੈ ਆਪੇ ਕਰੇ ਕਰਾਏ ਕਰਤਾ ਆਪੇ ਪਰਮ ਭੁਲਾਏਂਦਾ ਸਭ ਕਿਛੇ ਆਪੇ ਆਪ ਕਰਾਏ ਆਪੇ ਸਿਰ ਸਿਰ ਤੰਦੈ ਲਾਏ ਆਪੇ ਥਾਪਿਓ ਥਾਪੀ ਵੇਖੈ ਗੁਰਮਖ ਆਪ ਬੁਝਾਏਂਦਾ ਸੱਚਾ ਸਾਹਿਬ ਗਹਿਰ ਗੰਭੀਰਾ ਸਦਾ ਸਲਾਹੀ ਤਾ ਮਨ ਧੀਰਾ ਅਗਮ ਅਗੋ ਚਰ ਕੀਮਤ ਨਹੀਂ ਪਾਈ ਗੁਰਮਖ ਮਨ ਵਸਾਏਂਦਾ ਆਪ ਨਰਨਾਮ ਹੋਰ ਤੰਦੈ ਲੋਈ ਗੁਰ ਪ੍ਰਸਾਦੀ ਬੂਜੈ ਕੋਈ ਨਾਨਕ ਨਾਮ ਵਸੈ ਘਟ ਅੰਤਰ ਗੁਰਮਤੀ ਮੇਲ ਮਲਾਇਂਦਾ ਮਾਰੂ ਮਹੱਲਾ ਤੀਜਾ ਜੁਗ ਛਤੀ ਕੀਓ ਗੋਬਾਰਾ ਤੂੰ ਆਪੇ ਜਾਣੈ ਸਿਰਜਣਹਾਰਾ ਹੋਰ ਕਿਆ ਕੋ ਕਹੈ ਕੀ ਆਖ ਵਖਾਣੈ ਤੂੰ ਆਪੇ ਕੀਮਤ ਪਾਇਂਦਾ ਓੰਕਾਰ ਸਭ ਸ੍ਰਿਸ਼ਟੀ ਉਪਾਈ ਸਭ ਖੇਲ ਤਮਾਸ਼ਾ ਤੇਰੀ ਵਡਿਆਈ ਆਪੇ ਵੇਖ ਕਰੇ ਸਭ ਸਾਚਾ ਆਪੇ ਪੰਨ ਕਢਾਏਂਦਾ ਬਾਜੀ ਗਰ ਇੱਕ ਬਾਜੀ ਪਾਈ ਪੂਰੇ ਗੁਰ ਤੇ ਨਦਰੀ ਆਈ ਸਦਾ ਅਲਿਪਤ ਰਹੇ ਗੁਰ ਸ਼ਬਦੀ ਸਾਚੇ ਸਿਹੁ ਚਿਤ ਲਾਏਂਦਾ ਬਾਜਹਿ ਬਾਜੇ ਤੁੰ ਅਕਾਰਾ ਆਪ ਵਜਾਏ ਵਜਾਵਣ ਹਾਰਾ ਕਟਾ ਕਟ ਪਾਉਣ ਵਹਿ ਇਕ ਰੰਗੀ ਮਿਲ ਪਵਣੈ ਸਭ ਵਜਾਂਦਾ ਕਰਤਾ ਕਰੇ ਸੋ ਨਿਸ਼ਚੋ ਹੋਵੈ ਗੁਰ ਕੈ ਸ਼ਬਦੇ ਹਉ ਮੈਂ ਖੋਵੈ ਗੁਰ ਪ੍ਰਸਾਦੀ ਕਿਸੈ ਦੇ ਵੜਿਆਈ ਨਾਮੋ ਨਾਮ ਧਿਆਈਂਦਾ ਗੁਰ ਸੇਵੇ ਜੇ ਵਡ ਹੋਰ ਲਾਹਾ ਨਹੀਂ ਨਾਮ ਮਨ ਵਸੈ ਨਾਮੋ ਸਲਾਹੀ ਨਾਮੋ ਨਾਮ ਸਦਾ ਸੁਖ ਦਾਤਾ ਨਾਮੁ ਲਾਹ ਪਾਇੰਦਾ ਬਿਨ ਨਾਵੈ ਸਭ ਦੁਖ ਸੰਸਾਰਾ ਬਹੁ ਕਰਮ ਕਮਾਵਹਿ ਵਦਹਿ ਵਿਕਾਰਾ ਨਾਮ ਨਾ ਸੇਵਹਿ ਕਿਉ ਸੁਖ ਪਾਈਐ ਬਿਨ ਨਾਵੈ ਦੁਖ ਪਾਇੰਦਾ ਆਪ ਕਰੇ ਤੈ ਆਪ ਕਰਾਈ ਗੁਰ ਪ੍ਰ사ਦੀ ਕਿਸੈ ਬੁਝਾਈ ਗੁਰਮੁ ਕੋ ਹੋਵਹਿ ਸੇ ਬੰਧਨ ਤੋੜਹਿ ਮੁਕਤੀ ਕੈ ਘਰ ਪਾਏਂਦਾ ਗਣਤ ਗਣੈ ਸੋ ਜਲੈ ਸੰਸਾਰਾ ਸਹਸਾ ਮੂਲ ਨਾ ਚੁੱਕੈ ਵਿਕਾਰਾ ਗੁਰਮੁਖ ਹੋਵੈ ਸੋ ਗਣਤ ਚਕਾਏ ਸੱਚੇ ਸੱਚ ਸਮਾਏਂਦਾ ਜੇ ਸੱਚ ਦੇ ਤਾ ਪਾਏ ਕੋਈ ਗੁਰ ਪ੍ਰਸਾਦੀ ਪ੍ਰਗਟ ਹੋਈ ਸੱਚ ਨਾਮ ਸਲਾਹੇ ਰੰਗ ਰਾਤਾ ਗੁਰ ਕਿਰਪਾ ਤੇ ਸੁਖ ਪਾਏਂਦਾ ਜਪ ਤਪ ਸੰਜਮ ਨਾਮ ਪਿਆਰਾ ਕਿਲੇ ਵਿਖ ਕਾਟੇ ਕਾਟਣ ਹਾਰਾ ਹਰ ਕੈ ਨਾਮ ਤਨ ਮਨ ਸੀਤਲ ਹੋਆ ਸਹਜੀ ਸਹਜ ਸਮਾਇੰਦਾ ਅੰਤਰ ਲੋਭ ਮਨ ਮੈਲੇ ਮਲ ਲਾਈ ਮੈਲੇ ਕਰਮ ਕਰੇ ਦੁਖ ਪਾਏ ਕੂੜੋ ਕੂੜ ਕਰੇ ਵਪਾਰਾ ਕੂੜ ਬੋਲ ਦੁਖ ਪਾਏਂਦਾ ਨਿਰਮਲ ਬਾਣੀ ਕੋ ਮਨ ਵਸਾਏ ਗੁਰ ਪ੍ਰਸਾਦੀ ਸਹਿ ਸਾਝਾ ਜਾਈ ਗੁਰ ਕੈ ਭਾਣਾ ਚੱਲੈ ਦਿਨ ਰਾਤੀ ਨਾਮ ਚੇਤ ਸੁਖ ਪਾਏਂਦਾ ਆਪ ਸਿਰ ਅੰਦਾਸ ਸੱਚਾ ਸੋਈ ਆਪ ਉਪਾਏ ਖਪਾਏ ਸੋਈ ਗੁਰਮਕੋ ਹੋਵੈ ਸੋ ਸਦਾ ਸਲਾਹੀ ਮਿਲ ਸਾਚੇ ਸੁਖ ਪਾਏਂਦਾ ਅਨੇਕ ਯਤਨ ਕਰੇ ਇੰਦਰੀ ਵਸਨਾ ਹੋਈ ਕਾਮ ਕ੍ਰੋਧ ਜਲੈ ਸਭ ਕੋਈ ਸਤ ਗੁਰ ਸੇਵੇ ਮਨ ਵਸ ਆਵੇ ਮਨ ਮਾਰੇ ਮਨਹਿ ਸਮਾਏਂਦਾ ਮੇਰਾ ਤੇਰਾ ਤੁਦੇ ਆਪੇ ਕੀਆ ਸਭ ਤੇਰੇ ਜੰਤ ਤੇਰੇ ਸਭ ਜੀਆ ਨਾਨਕ ਨਾਮ ਸੰਭਾਲ ਸਦਾ ਤੂੰ ਗੁਰਮਤੀ ਮਨ ਵਸਾਏਂਦਾ ਮਾਰੂ ਮਹੱਲਾ ਤੀਜਾ ਹਰ ਜੀਉ ਦਾਤਾ ਅਗਮ ਅਥਾਹ ਓਸ ਤਿਲ ਨਾ ਤਮਾਏ ਬੇ ਪਰਵਾਹ ਤਿਸ ਨੂੰ ਅਪਣ ਨਾ ਸਕੈ ਕੋਈ ਆਪੇ ਮੇਲ ਮਲਾਇਂਦਾ ਜੋ ਕਿਸ ਕਰੈ ਸੋ ਨੇਚੋ ਹੋਈ ਤਿਸ ਬਿਨ ਦਾਤਾ ਅਵਰ ਨਾ ਕੋਈ ਜਿਸਨੋ ਨਾਮਦਾਨ ਕਰੈ ਸੋ ਪਾਈ ਗੁਰ ਸ਼ਬਦ ਦੀ ਮੇਲ ਆਇਂਦਾ 14 ਭਵਨ ਤੇਰੇ ਹੱਟ ਨਾਲੇ ਸਤਗੁਰ ਦਖਾਏ ਅੰਤਰ ਨਾਲੇ ਨਾਵੇਂ ਕਾਬਾ ਪਾਰੀ ਹੋਐ ਗੁਰ ਸ਼ਬਦੀ ਕੋ ਪਾਏਂਦਾ ਸਤਗੁਰ ਸੇਵੈ ਸਹਜ ਅਨੰਦਾ ਹਿਰਦੈ ਆਏ ਬੁਠਾ ਗੋਵਿੰਦਾ ਸਹਜੇ ਭਗਤ ਕਰੇ ਦਿਨ ਰਾਤੀ ਆਪੇ ਭਗਤ ਕਰਾਏਂਦਾ ਸਤਗੁਰ ਤੇ ਵਿਛੜੇ ਤਿੰਨੀ ਦੁੱਖ ਪਾਇਆ ਅਨ ਦਿਨ ਮਾਰਿਐ ਦੁੱਖ ਸੁਭਾਇਆ ਮਥੇ ਕਾਲੇ ਮਹਿਲ ਨਾ ਪਾਵੇ ਦੁੱਖ ਹੀ ਵਿੱਚ ਦੁੱਖ ਪਾਏਂਦਾ ਸਤ ਗੁਰ ਸੇਵ ਹੈ ਸੇ ਵਡ ਭਾਗੀ ਸਹਜ ਭਾਏ ਸੱਚੀ ਲਿਵ ਲਾਗੀ ਸੱਚੋ ਸੱਚ ਕਮਾਵੇ ਸਦ ਹੀ ਸੱਚੈ ਮੇਲ ਮਲਾਇਂਦਾ ਜਿਸਨੋ ਸੱਚਾ ਦੇ ਸੋ ਪਾਏ ਅੰਤਰ ਸਾਚ ਭਰਮ ਚ ਕਾਏ ਸੱਚ ਸੱਚੈ ਕਾ ਆਪੇ ਦਾਤਾ ਜਿਸ ਦੇ ਵੈ ਸੋ ਸੱਚ ਪਾਏਂਦਾ ਆਪੇ ਕਰਤਾ ਸਭਨਾ ਕਾ ਸੋਈ ਜਿਸ ਨੂੰ ਆਪ ਬਜਾਏ ਬੂਜੈ ਕੋਈ ਆਪੇ ਬਖਸ਼ੇ ਦੇ ਵਢਾਈ ਆਪੇ ਮੇਲ ਮਲਾਈਂਦਾ ਹਉਮੈ ਕਰਦਿਆਂ ਜਨਮ ਗਵਾਇਆ ਅੱਗੇ ਮੋਹ ਨਾ ਚੂਕੇ ਮਾਇਆ ਅੱਗੇ ਜਮ ਕਾਲ ਲੇਖਾ ਲੇਵੈ ਜਿਉ ਤਿਲ ਕਹਾਣੀ ਪੀੜਾਂ ਏਂਦਾ ਪੂਰਾ ਭਾਗ ਗੁਰ ਸੇਵਾ ਹੋਈ ਨਦਰ ਕਰੇ ਤਾਂ ਸੇਵੇ ਕੋਈ ਜਮ ਕਾਲ ਤਿਸ ਨੇੜ ਨਾ ਆਵੇ ਮਹਿਲ ਸੱਚੈ ਸੁਖ ਪਾਏਂਦਾ ਤਿੰਨ ਸੁਖ ਪਾਇਆ ਜੋ ਤੁਧ ਪਾਏ ਪੂਰੇ ਭਾਗ ਗੁਰ ਸੇਵਾਲਾਏ ਤੇਰੇ ਹੱਥ ਹੈ ਸਭ ਵਡਿਆਈ ਜਿਸ ਦੇਹ ਵਹ ਸੋ ਪਾਏਂਦਾ ਅੰਦਰ ਪ੍ਰਗਾਸ ਗੁਰੂ ਤੇ ਪਾਏ ਨਾਮ ਪਦਾਰਤ ਮਨ ਵਸਾਏ ਗਿਆਨ ਰਤਨ ਸਦਾ ਘਟ ਚਾਨਣ ਅਗਿਆਨ ਅੰਧੇਰ ਗੁਆਇਂਦਾ ਅਗਿਆਨੀ ਅੰਦੇ ਦੂਜੇ ਲਾਗੇ ਬਿਨ ਪਾਣੀ ਡੁੱਬ ਮੁਏ ਅਪਹਾਗੇ ਚੱਲਦਿਆਂ ਘਰ ਦਰ ਨਦਰ ਨਾ ਆਵੇ ਜਮਦਰ ਬਾੰਦਾ ਦੁੱਖ ਪਾਏਂਦਾ ਬਿਨ ਸਤਗੁਰ ਸੇਵੇ ਮੁਕਤ ਨਾ ਹੋਈ ਗਿਆਨੀ ਧਿਆਨੀ ਪੂਚੋ ਕੋਈ ਸਤਗੁਰ ਸੇਵੇ ਤਿਸ ਮਿਲੈ ਵਡਿਆਈ ਧਰ ਸੱਚ ਹੈ ਸੋਭਾ ਪਾਏਂਦਾ ਸਤ ਗੁਰ ਨੂੰ ਸੇਵੇ ਤਿਥੀ ਆਪ ਮਲਾਈ ਮਮਤਾ ਕਾਟ ਸੱਚ ਲਿਵਲਾਈ ਸਦਾ ਸੱਚ ਬਣਜਹਿ ਵਾਪਾਰੀ ਨਾ ਮੋਲਾ ਪਾਇੰਦਾ ਆਪੇ ਕਰੇ ਕਰਾਏ ਕਰਤਾ ਸ਼ਬਦ ਮਰੈ ਸੋਈ ਜਨ ਮੁਕਤਾ ਨਾਨਕ ਨਾਮ ਵਸਹਿ ਮਨ ਅੰਤਰ ਨਾਮੋ ਨਾਮ ਧਿਆਇੰਦਾ ਮਾਰੂ ਮਹੱਲਾ ਤੀਜਾ ਜੋ ਤਦ ਕਰਨਾ ਸੋ ਕਰ ਪਾਇਆ ਭਾਣੇ ਵਿੱਚ ਕੋ ਵਿਰਲਾ ਆਇਆ ਭਾਣਾ ਮੰਨੇ ਸੋ ਸੁਖ ਪਾਏ ਭਾਣੇ ਵਿੱਚ ਸੁਖ ਪਾਏ ਦਾ ਗੁਰਮੁਖ ਤੇਰਾ ਭਾਣਾ ਪਾਵੈ ਸਹਜੇ ਸੁਖ ਸੱਚ ਕਮਾਵੇ ਭਾਣੇ ਨੂੰ ਲੋਚੈ ਬਹੁ ਤੇਰੀ ਆਪਣਾ ਭਾਣਾ ਆਪ ਮਨਾਏਂਦਾ ਤੇਰਾ ਭਾਣਾ ਮੰਨੇ ਸੋ ਮਿਲੈ ਤੁਦਿ ਆਈ ਜਿਸ ਭਾਣਾ ਭਾਵੇ ਸੋ ਤੁਝਹਿ ਸਮਾਈ ਭਾਣੇ ਵਿੱਚ ਵੱਡੀ ਵਡਿਆਈ ਭਾਣਾ ਕਿਸਹਿ ਕਰਾਏਂਦਾ ਜਾਂ ਤਿਸ ਭਾਵੇ ਤਾਂ ਗੁਰੂ ਮਲਾਈ ਗੁਰਮੁਖ ਨਾਮ ਪਦਾਰਥ ਪਾਏ ਤਉਦੇ ਆਪਣਾ ਭਾਣੇ ਸਭ ਸ੍ਰਿਸ਼ਟੀ ਉਪਾਈ ਜਿਸ ਨੂੰ ਭਾਣਾ ਦੇ ਤਿਸ ਭਾਏ ਦਾ ਮਨ ਮੁਕੰਦ ਕਰੇ ਚਤ్రਾਈ ਭਾਣਾ ਨਾ ਮੰਨੇ ਬਹੁਤ ਦੁੱਖ ਪਾਈ ਪਰਮੇ ਭੂਲਾ ਆਵੇ ਜਾਏ ਘਰ ਮਹਿਲ ਨ ਕਬਹੂ ਪਾਏਂਦਾ ਸਤਗੁਰ ਮੇਲੇ ਦੇ ਵੜਿਆਈ ਸਤਗੁਰ ਕੀ ਸੇਵਾ ਧੁਰ ਫਰਮਾਈ ਸਤਗੁਰ ਸੇਵੇ ਤਾ ਨਾਮ ਪਾਏ ਨਾਮੇ ਹੀ ਸੁਖ ਪਾਏਂਦਾ ਸਭ ਨਾਮ ਉਹ ਉਪਜੈ ਨਾਮ ਉਹ ਸੀਜੈ ਗੁਰ ਕਿਰਪਾ ਤੇ ਮਨ ਤਨ ਭੀਜੈ ਰਸਨਾ ਨਾਮ ਧਿਆਏ ਰਸ ਭੀਜੈ ਰਸ ਹੀ ਤੇ ਰਸ ਪਾਏਂਦਾ ਮਹਿਲੇ ਅੰਦਰ ਮਹਿਲ ਕੋ ਪਾਈ ਗੁਰ ਕੈ ਸ਼ਬਦ ਸੱਚ ਚਿਤ ਲਾਏ ਜਿਸਨੋ ਸੱਚ ਦੇ ਸੋਈ ਸੱਚ ਪਾਈ ਸੱਚੇ ਸੱਚ ਮਲਾਏਂਦਾ ਨਾਮ ਵਸਾਰ ਮਨ ਤਨ ਦੁਖ ਪਾਇਆ ਮਾਇਆ ਮੋਹ ਸਭ ਰੋਗ ਕਮਾਇਆ ਬਿਨ ਨਾਵੇ ਮਨ ਤਨ ਹੈ ਕੁਸਤੀ ਨਰਕੇ ਵਾਸਾ ਪਾਏਂਦਾ ਨਾਮ ਰਤੇ ਤਿਨ ਨਿਰਮਲ ਦੇਹਾ ਨਿਰਮਲ ਹੰਸਾ ਸਦਾ ਸੁਖ ਨੇਹਾ ਨਾਮ ਸਲਾਹੇ ਸਦਾ ਸੁਖ ਪਾਇਆ ਨਿਜ ਕਰਵਾਸਾ ਪਾਇੰਦਾ ਸਭ ਕੋ ਵਣਜ ਕਰੇ ਵਾਪਾਰਾ ਵਿਣ ਨਾਵੇਂ ਸਭ ਟੋਟਾ ਸੰਸਾਰਾ ਨਾੰਗੂ ਆਇਆ ਨਾੰਗੂ ਜਾਸੀ ਵਿਣ ਨਾਵੇਂ ਦੁਖ ਪਾਇੰਦਾ ਜਿਸਨੋ ਨਾਮ ਦੇ ਸੋ ਪਾਏ ਗੁਰ ਕੈ ਸ਼ਬਦ ਹਰ ਮਨ ਵਸਾਈ ਗੁਰ ਕਿਰਪਾ ਤੇ ਨਾਮ ਵਸਿਆ ਘਟ ਅੰਤਰ ਨਾਮੋ ਨਾਮ ਧਿਆਇਂਦਾ ਨਾਵੇਂ ਨੂੰ ਲੋਚੈ ਜੀਤੀ ਸਭ ਆਈ ਨਾਉ ਤੇ ਨਾ ਮਿਲੈ ਤੁਰ ਪੁਰਬ ਕਮਾਈ ਜਿੰਨੀ ਨਾਉ ਪਾਇਆ ਸੇ ਵਡ ਭਾਗੀ ਗੁਰ ਕੈ ਸ਼ਬਦ ਮਲਾਈਂਦਾ ਗਾਇਆ ਕੋਟਿ ਅਤਿ ਅਪਾਰਾ ਤਿਸ ਵਿੱਚ ਬਹਿ ਪ੍ਰਭ ਕਰੇ ਵਿਚਾਰਾ ਸੱਚਾ ਨਿਆਉ ਸੱਚੋ ਵਾਪਾਰਾ ਨਿਚਲ ਵਾਸਾ ਪਾਇੰਦਾ ਅੰਤਰ ਘਰ ਬੰਕੇ ਥਾਨ ਸੁਹਾਇਆ ਗੁਰਮੁਖ ਵਿਰਲੇ ਕਿਨਹਿ ਥਾਨ ਪਾਇਆ ਇਤ ਸਾਥ ਨਿਭਹਿ ਸਲਾਈ ਸੱਚੀ ਹਰ ਸੱਚਾ ਮਨ ਵਸਾਏਂਦਾ ਮੇਰੇ ਕਰਤੈ ਇੱਕ ਬਣਤ ਬਣਾਈ ਇਸ ਦੇਹੀ ਵਿੱਚ ਸਭ ਵਥ ਪਾਈ ਨਾਨਕ ਨਾਮ ਵਣ ਜਹ ਰੰਗ ਰਾਤੀ ਗੁਰਮੁਖ ਕੋ ਨਾਮ ਪਾਇੰਦਾ ਮਾਰੂ ਮਹੱਲਾ ਤੀਜਾ ਕਾਇਆ ਕੰਚਨ ਸ਼ਬਦ ਵਿਚਾਰਾ ਚਿਤਹਿ ਹਰ ਵਸੈ ਜਿਸ ਦਾ ਅੰਤ ਨਾ ਪਾਰਾ ਵਾਰਾ ਅਨੰਦਿਨ ਹਰ ਸੇਵੀ ਉਹ ਸੱਚੀ ਬਾਣੀ ਹਰ ਜੀਉ ਸ਼ਬਦ ਮਲਾਇੰਦਾ ਹਰ ਚੇਤ ਹੈ ਤਿਨ ਬਲਿ ਹਾਰੈ ਜਾਉ ਗੁਰ ਕੈ ਸ਼ਬਦ ਤਿਨ ਮੇਲ ਮਲਾਉ ਤਿਨ ਕੀ ਧੂਰ ਲਾਈ ਮੁਖ ਮਸਤਕ ਸਤ ਸੰਗਤ ਬਹਿ ਗੁਣ ਗਾਏਂਦਾ ਹਰ ਕੇ ਗੁਣ ਗਾਵਾਂ ਜੇ ਹਰ ਪ੍ਰਭ ਭਾਵਾਂ ਅੰਤਰ ਹਰ ਨਾਮ ਸ਼ਬਦ ਸੁਹਾਵਾ ਗੁਰ ਬਾਣੀ ਚਹੁ ਕੁੰਡੀ ਸੁਣੀਐ ਸਾਚੈ ਨਾਮ ਸਮਾਏਂਦਾ ਸੋ ਜਨ ਸਾਚਾ ਜੇ ਅੰਤਰ ਭਾਲੇ ਗੁਰ ਕੈ ਸ਼ਬਦ ਹਰ ਨਦਰ ਨਿਹਾਲੇ ਗਿਆਨ ਅੰਜਨ ਪਾਏ ਗੁਰ ਸ਼ਬਦੀ ਨਦਨੀ ਨਦਰ ਮਲਾਈਂਦਾ ਵੱਡਾ ਭਾਗ ਇਹੋ ਸਰੀਰ ਪਾਇਆ ਮਾਨਸ ਜਨਮ ਸ਼ਬਦ ਚਿਤ ਲਾਇਆ ਬਿਨ ਸ਼ਬਦੈ ਸਭ ਅੰਧ ਅੰਧੇਰਾ ਗੁਰਮੁਖ ਕਿ ਸਹਿ 부ਝਾਈਂਦਾ ਇਕ ਕਿਤੇ ਆਏ ਜਨਮ ਗਵਾਈ ਮਨਮੁ ਕ ਲਾਗੇ ਦੂਜੈ ਪਾਇ ਇਹ ਵੇਲਾ ਫਿਰ ਹਾਥ ਨ ਆਵੇ ਪਾਗ ਖਿਸਿਆ ਪਛਤਾਇਂਦਾ ਗੁਰ ਕੈ ਸ਼ਬਦ ਪਵਿੱਤਰ ਸਰੀਰਾ ਤਿਸ ਵਿੱਚ ਵਸੈ ਸਤਿਗੁਣੀ ਗੀਰਾ ਸੱਚੋ ਸਤ ਵੇਖੈ ਸਭ ਥਾਈ ਸੱਚ ਸੁਣ ਮਨ ਵਸਾਏਂਦਾ ਹਉ ਮੈਂ ਗਣਤ ਗੁਰ ਸ਼ਬਦ ਨਿਵਾਰੀ ਹਰ ਜੀਉ ਹਿਰਦੈ ਰੱਖੋ ਉਰ ਧਾਰੀ ਗੁਰ ਕੈ ਸ਼ਬਦ ਸਦਾ ਸਲਾਹੀ ਮਿਲ ਸਾਚੀ ਸੁਖ ਪਾਏਂਦਾ ਸੋ ਚੇਤੇ ਜਿਸ ਆਪ ਚਿਤਾਈ ਗੁਰ ਕੈ ਸ਼ਬਦ ਵਸੈ ਮਨ ਆਈ ਆਪੇ ਵਿਖੇ ਆਪੇ ਬੂਜੈ ਆਪੇ ਆਪ ਸਮਾਇੰਦਾ ਜਿਨ ਮਨ ਵਿੱਚ ਵਤ ਪਾਈ ਸੋਈ ਜਾਣੈ ਗੁਰ ਕੈ ਸ਼ਬਦେ ਆਪ ਪਛਾਣੈ ਆਪ ਪਛਾਣੈ ਸੋਈ ਜਨ ਨਿਰਮਲ ਬਾਣੀ ਸ਼ਬਦ ਸੁਣਾਇੰਦਾ ਏ ਕਾ ਆਪ ਪਵਿੱਤ ਹੈ ਸਰੀਰ ਗੋਰੀ ਸ਼ਬਦੀ ਚੇਤਾ ਗੁਣੀ ਗਹੀਰ ਹਰ ਦਿਨ ਗੁਣ ਗਾਵੈ ਰੰਗ ਰਾਤਾ ਗੁਣ ਕਹਿ ਗੁਣੀ ਸਮਾਏਂਦਾ ਇਹੋ ਸਰੀਰ ਸਭ ਮੂਲ ਹੈ ਮਾਇਆ ਦੂਜੈ ਪਾਏ ਪਰਮ ਪਲਾਇਆ ਹਰ ਨਾ ਚੇਤਾ ਸਦਾ ਦੁੱਖ ਪਾਏ ਬਿਨ ਹਰ ਚੇਤੇ ਦੁੱਖ ਪਾਏਂਦਾ ਜੇ ਸਤਗੁਰ ਸੇਵੇ ਸੋ ਪਰਮਾਨ ਕਾਇਆ ਹੰਸ ਨਿਰਮਲ ਦਰ ਸੱਚੈ ਝਾਨ ਹਰ ਸੇਵੇ ਹਰ ਮਨ ਵਸਾਈ ਸੋਹ ਹੈ ਹਰ ਗੁਣ ਗਾਏਂਦਾ ਬਿਨ ਭਾਗਾ ਗੁਰ ਸੇਵਿਆ ਨ ਜਾਇ ਮਨ ਮੁਖ ਭੂਲੇ ਮੋਏ ਬਿਲ ਲਾਇ ਜਿਨ ਕੋ ਨਦਰ ਹੋਵੇ ਗੁਰ ਕੇਰੀ ਹਰ ਜੀਉ ਆਪ ਮਲਾਈਂਦਾ ਕਾਇਆ ਕੋਟੇ ਪੱਕੇ ਹੱਤ ਨਾਲੀ ਗੁਰਮਖ ਲੇਵੈ ਵਸਤ ਸੰਵਾਲੀ ਹਰ ਕਾ ਨਾਮ ਧਿਆਏ ਦਿਨ ਰਾਤੀ ਉਤਮ ਪਦਵੀ ਪਾਏਂਦਾ ਆਪੇ ਸੱਚਾ ਹੈ ਸੁਖ ਦਾਤਾ ਪੂਰੇ ਗੁਰ ਕੈ ਸ਼ਬਦ ਪਛਾਤਾ ਨਾਨਕ ਨਾਮ ਸਲਾਏ ਸਾਚਾ ਪੂਰੇ ਭਾਗ ਕੋ ਪਾਏਂਦਾ ਮਾਰੂ ਮਹੱਲਾ